ਜਾਨਵਰ ਦਾ ਨਾਂ ਹੈ ਜੀ honey ਪੈਂਥਰ। honey ਪੈਂਥਰ ਜਿਹੜਾ ਕਿ ਮੌਤ ਦਾ ਖਿਡਾਰੀ ਹੈ ਜੀ। ਸੱਚੀਓ ਇਹ ਸਾਰਾ ਦਿਨ ਕੋਈ ਨਾ ਕੋਈ ਇਲਤਬਾਜੀ ਕਰਦਾ ਰਹਿੰਦਾ, ਪਰ ਇਹਨੂੰ ਪਤੰਦਰ ਨੂੰ ਮੌਤ ਫਿਰ ਵੀ ਨਹੀਂ ਆਉਂਦੀ। ਪਤਾ ਨਹੀਂ ਕਿਹੋ ਜਿਹਾ ਇਹਦਾ ਸਰੀਰ ਬਣਾਇਆ ਹੋਇਆ ਰੱਬ ਨੇ। ਸਭ ਤੋਂ ਪਹਿਲਾਂ ਇਹ ਖਾਂਦਾ ਜੀ ਸ਼ਹਿਦ। ਸ਼ਹਿਦ ਜਾ ਕੇ ਮਧੂ ਮੱਖੀਆਂ ਦੇ ਛੱਤੇ ਨੂੰ, ਛੱਤਿਆਂ ਦੇ ਜਾ ਕੇ ਇਹਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਮੱਖੀਆਂ ਹੁੰਦੀਆਂ ਉਹ ਲੜਦੀਆਂ, ਪਰ ਇਹਨੂੰ ਫਿਰ ਵੀ ਪਤੰਦਰ ਨੂੰ ਕੁਛ ਨਹੀਂ ਹੁੰਦਾ। ਇਹ ਤੋਂ ਬਾਅਦ ਇਹ ਜੰਗਲ ਦੀ ਸਵਾਰੀ ਵਾਸਤੇ ਲੰਘ ਜਾਂਦਾ। ਫਿਰ ਵੱਡੇ ਵੱਡੇ ਹਾਥੀ ਤੇ ਵੱਡੇ ਵੱਡੇ ਜਾਨਵਰ ਜਿਹੜੇ ਵੀ ਹੁੰਦੇ ਆ, ਉਹਨਾਂ ਦੇ ਨਾਲ ਇਹ ਪੰਜਾ ਛਿੱਕਾ ਲੈਂਦਾ, ਪਰ ਪਤੰਦਰ ਨੂੰ ਕੁਛ ਨਹੀਂ ਹੁੰਦਾ। ਹਾਥੀਆਂ ਦੇ ਪੈਰਾਂ ਦੇ ਥੱਲੇ ਵੀ ਕੁਚਲਿਆ ਜਾਂਦਾ, ਤਾਂ ਵੀ ਇਹਨੂੰ ਪਤੰਦਰ ਨੂੰ ਕੁਛ ਨਹੀਂ ਹੁੰਦਾ। ਸ਼ੇਰਾਂ ਦੇ ਨਾਲ ਵੀ ਜਾ ਕੇ ਲੜਦਾ, ਪਤੰਦਰ ਨੂੰ ਤਾਂ ਵੀ ਕੁਛ ਨਹੀਂ ਹੁੰਦਾ ਗਾ। ਇਹ ਜਾ ਕੇ ਹਿਰਨਾਂ ਦੇ ਸੰਗ, ਜਿਹੜੇ ਸਿੰਗ ਹੁੰਦੇ, ਸਿੰਗ ਵੀ ਖਾਂਦਾ, ਪਤੰਦਰ ਨੂੰ ਤਾਂ ਵੀ ਕੁਛ ਨਹੀਂ ਹੁੰਦਾ ਗਾ। ਇਹ ਤੋਂ ਵੱਧ ਕੀ ਇਹ ਸੱਪ ਦੇ ਨਾਲ ਵੀ ਜਾ ਕੇ ਪੰਗਾ ਲੈਂਦਾ। ਸੱਪ ਇਹਦੇ ਡੰਗ ਵੀ ਮਾਰਦਾ ਤਾਂ ਵੀ ਪਤੰਦਰ ਮਰਦਾ ਮੁਰਦਾ ਨਹੀਂ ਆ। 2-4 ਮਿੰਟ ਵਾਸਤੇ ਇਹ ਬਸ ਥੋੜ੍ਹਾ ਜਿਹਾ ਇਹਨੂੰ ਡਮਾਡੋਲ ਜਿਹਾ ਹੁੰਦਾ ਇਹਦਾ, ਫਿਰ ਦੁਬਾਰਾ ਇਹ ਸੈੱਟ ਹੋ ਜਾਂਦਾ। ਇਹ ਪਤੰਦਰ ਪਤਾ ਨਹੀਂ ਕੀ ਖਾ ਕੇ ਜੰਮਿਆ, ਪਰ ਇਹ ਕਹਿ ਸਕਦੇ ਵੀ ਜੰਗਲ ਦਾ ਇਹ ਜਿਹੜਾ ਹੈਗਾ ਡੌਨ ਹੈ ਬਸ, ਜਿਹੜਾ ਹਰ ਇੱਕ ਨਾਲ ਪੰਗੇ ਲੈਂਦਾ, ਪਰ ਹੁੰਦਾ ਇਹਨੂੰ ਕੁਛ।